ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਸ਼ਾ ਛੱਡ ਕੇ ਰੱਖਣ ਤੇ। ਸਿਆਣੇ ਕਹਿੰਦੇ ਆ, ਰੰਡੀ ਤਾਂ ਰਡੇਪਾ ਕੱਟਦੀ ਆ ਪਰ ਮੁਸਟੰਡੇ ਕੱਟਣ ਨਹੀਂ ਦਿੰਦੇ। ਭਾਵ ਕਿ ਜਿਹੜਾ ਵੀ ਵਿਅਕਤੀ ਕਿਸੇ ਵੀ ਨਸ਼ੇ ਦਾ ਸ਼ਿਕਾਰ ਹੈ, ਜਦੋਂ ਉਹ ਸਾਡੇ ਕੋਲੋਂ ਮੈਡੀਸਨ ਖਾਂਦਾ ਹੈ ਜਾਂ ਕਿਸੇ ਹੋਰ ਡਾਕਟਰ ਕੋਲੋਂ ਕੋਈ ਇਲਾਜ ਕਰਵਾਉਂਦਾ ਹੈ ਜਾਂ ਕਿਸੇ ਸੈਂਟਰ ਦੇ ਵਿੱਚ, ਰੀਹੈਬ ਸੈਂਟਰ ਦੇ ਵਿੱਚ ਵੀ ਰਹਿ ਕੇ ਆਉਂਦਾ ਹੈ, ਤਾਂ ਜਿਹੜੇ ਉਹਦੇ ਨਾਲ ਦੇ ਹੁੰਦੇ ਆ ਨਾ ਜੀ, ਉਹ ਚਾਹੁੰਦੇ ਆ ਵੀ ਇਹ ਬੰਦਾ ਸਾਡੀ ਸੰਗਤ ਵਿੱਚੋਂ ਨਾ ਹਟੇ, ਕਿਉਂਕਿ ਉਹਨਾਂ ਦਾ ਇੱਕ ਸਾਥੀ, ਉਹਨਾਂ ਦਾ ਇੱਕ ਖਰੀਦਦਾਰ, ਉਹਨਾਂ ਦੇ ਔਖੇ ਸੌਖੇ ਵੇਲੇ ਵਿੱਚ ਕੰਮ ਸਾਰਨ ਵਾਲਾ ਬੰਦਾ ਜਦੋਂ ਉਹਨਾਂ ਕੋਲੋਂ ਘਟ ਜਾਂਦਾ, ਫਿਰ ਉਹਨਾਂ ਨੂੰ ਲੱਗਦਾ ਯਾਰ ਵੀ ਇਹ ਤਾਂ ਕੰਮ ਠੀਕ ਨਹੀਂ ਹੋਇਆ। ਸੋ ਜੇ ਸਾਡਾ ਕੋਈ ਮਰੀਜ਼, ਸਾਡਾ ਕੋਈ ਰਿਸ਼ਤੇਦਾਰ, ਸਾਡਾ ਕੋਈ ਭੈਣ ਭਰਾ ਨਸ਼ਾ ਛੱਡਣ ਦਾ ਯਤਨ ਕਰ ਰਿਹਾ ਹੈ, ਭਾਵੇਂ ਰੀਹੈਬ ਸੈਂਟਰ ਦੇ ਵਿੱਚ, ਭਾਵੇਂ ਕਾਉਂਸਲਿੰਗ ਲੈ ਕੇ, ਭਾਵੇਂ ਸਾਡੇ ਕੋਲੋਂ ਮੈਡੀਸਨ ਲੈ ਕੇ, ਭਾਵੇਂ ਕਿਤੋਂ ਵੀ, ਤਾਂ ਬਹੁਤ ਜ਼ਰੂਰੀ ਆ ਵੀ ਉਹਨੂੰ ਇਹਨਾਂ ਲੋਕਾਂ ਦੇ ਦੀ ਰੇਂਜ ਤੋਂ ਬਾਹਰ ਕੱਢਿਆ ਜਾਵੇ, ਉਹਨਾਂ ਦੇ ਚੁਗਲ ਚੋਂ ਕੱਢਿਆ ਜਾਵੇ, ਯਤਨ ਕੀਤਾ ਜਾਵੇ ਕਿ ਨਾ ਉਹਨਾਂ ਦੇ ਨਾਲ ਕੋਈ ਫੋਨ ਤੇ ਕੰਟੈਕਟ ਹੋਵੇ, ਨਾ ਕੋਈ ਫਿਜ਼ੀਕਲੀ ਕੰਟੈਕਟ ਹੋਵੇ, ਨਾ ਹੀ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਵੇ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਵਾਕਿਆ ਸਾਂਝਾ ਕਰਨ ਲੱਗਾ। ਇੱਕ ਪੇਸ਼ੈਂਟ ਆ ਸਾਡੇ ਕੋਲ, ਪਿੰਡ ਜਟਾਣੇ ਤੋਂ ਹੀ ਆ। ਉਹ ਵੀਰ ਡੇਢ ਕੁ ਸਾਲ ਪਹਿਲਾਂ ਜਰਦਾ ਖਾਂਦਾ ਹੁੰਦਾ ਸੀ। ਤਾਂ ਉਹ ਕਿਤੇ ਹਜੂਰ ਸਾਹਿਬ ਦੀ ਯਾਤਰਾ ਤੇ ਗਏ। ਉਹਨੇ ਮੈਨੂੰ ਆਪਣਾ ਐਕਸਪੀਰੀਅੰਸ ਦੱਸਿਆ। ਹਜੂਰ ਸਾਹਿਬ ਯਾਤਰਾ ਤੇ ਗਏ ਤਾਂ ਦੋਵੇਂ ਜਣੇ, ਦੋਵੇਂ ਰਿਸ਼ਤੇਦਾਰ ਸੀ, ਦੋਵਾਂ ਨੇ ਆਪਸ ਦੇ ਵਿੱਚ ਸ਼ਰਤ ਲਾ ਲਈ ਕਿ ਆਪਾਂ ਨੇ ਹੁਣ ਹਜੂਰ ਸਾਹਿਬ ਜਾਣਾ ਹੈ, ਚੱਲੇ ਆ, ਵੀ ਆਪਾਂ ਨੇ ਜਰਦਾ ਨਾਲ ਨਹੀਂ ਲੈ ਕੇ ਜਾਣਾ ਔਰ ਮੁੜ ਕੇ ਆ ਕੇ ਜਰਦਾ ਨਹੀਂ ਖਾਣਾ। ਡੇਢ ਸਾਲ ਹੋ ਚੁੱਕੇ ਇਸ ਗੱਲ ਨੂੰ, ਉਹਨਾਂ ਨੇ ਜਰਦਾ ਨਹੀਂ ਖਾਧਾ ਦੋਵਾਂ ਨੇ। ਉਹ ਆਪਣੇ ਪ੍ਰਣ ਦੇ ਵਿੱਚ ਪੱਕੇ ਰਹੇ। ਚੰਗੀ ਗੱਲ ਹੈ, ਵਧਾਈ ਦੇ ਪਾਤਰ ਨੇ। ਪਰ ਪੰਦਰਾਂ ਕੁ ਦਿਨ ਪਹਿਲਾਂ ਉਹ ਮੇਰੇ ਕੋਲ ਆਏ ਸੀ, ਦੱਸ ਰਹੇ ਸੀ ਉਹਨਾਂ ਦਾ ਭਾਣਜਾ ਕੋਈ ਜਾਂ ਉਹਨਾਂ ਦਾ ਕੋਈ ਰਿਸ਼ਤੇਦਾਰ ਕੋਈ ਕੋਈ ਹੋਰ ਨਸ਼ਾ ਕਰਦਾ, ਉਹਦੇ ਸੰਬੰਧੀ ਮੇਰੇ ਨਾਲ ਗੱਲ ਕਰ ਰਹੇ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਥੋੜ੍ਹਾ ਜਿਹਾ ਸੰਗਤ ਤੋਂ ਬਚਾਉਣਾ ਪਊਗਾ। ਉਹ ਕਹਿੰਦੇ ਵੀ ਵਾਕਈ ਤੁਹਾਡੀ ਗੱਲ ਸਹੀ ਹੈ ਵੀ ਸੰਗਤ ਤੋਂ ਬਚਾਉਣਾ ਪਊਗਾ। ਕਹਿੰਦੇ ਮੈਨੂੰ ਹੁਣ ਵੀ ਕਈ ਵਾਰੀ ਜਦੋਂ ਕੋਈ ਭਈਆ ਜਰਦਾ ਲਾਉਂਦਾ ਹੁੰਦਾ ਜਾਂ ਕੋਈ ਨਾਲ ਦਾ ਬੰਦਾ ਕੋਈ ਕੋਲ ਖੜਾ ਬੈਠਾ ਜਰਦਾ ਲਾਉਂਦਾ ਹੁੰਦਾ ਹੈ, ਤਾਂ ਕਹਿੰਦੇ ਭੜਕ ਉੱਠਦੀ ਹੈ ਮਨ ਦੇ ਵਿੱਚ, ਇੱਕ ਵਾਰੀ ਆਉਂਦਾ ਵੀ ਲਾ ਲਵਾਂ। ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ ਕਿ ਇੱਕ ਚੰਗਾ ਭਲਾ ਬੰਦਾ ਜਿਹੜਾ ਡੇਢ ਸਾਲ ਪਹਿਲਾਂ ਛੋਟਾ ਜਿਹਾ ਨਸ਼ਾ ਜਰਦਾ ਕੀ ਹੁੰਦਾ ਉਹ ਛੱਡ ਚੁੱਕਿਆ ਹੈ, ਪਰ ਜੇ ਹੁਣ ਵੀ ਉਹਦੇ ਕੋਈ ਲਵੇ ਕੋਈ ਜਰਦਾ ਬੰਦਾ ਲਾਉਂਦਾ ਹੈ ਤਾਂ ਉਹਨੂੰ ਹੁਣ ਵੀ ਭੜਕ ਆਉਂਦੀ ਹੈ।
ਨਸ਼ਾ ਸਾਡੇ ਸਰੀਰ ਤੇ ਸਾਨੂੰ ਇੰਨਾ ਕੈਪਚਰ ਕਰ ਲੈਂਦਾ ਹੈ, ਸਾਡੇ ਦਿਮਾਗ ਦੇ ਵਿੱਚ, ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ, ਸਾਡੇ ਮਾਈਂਡ ਦੇ ਵਿੱਚ ਇੰਨਾ ਬੈਠ ਜਾਂਦਾ ਕਿ ਸਾਨੂੰ ਕਈ ਵਾਰੀ ਸੁੱਤੇ ਪਿਆਂ ਵੀ ਆਪਾਂ ਉਹ ਨਸ਼ਾ ਕਰਦੇ ਹੁੰਦੇ ਆ ਜਿਹੜਾ ਆਪਾਂ ਛੱਡਣ ਦਾ ਯਤਨ ਕਰ ਰਹੇ ਹਾਂ, ਜਾਂ ਜਿਹੜਾ ਆਪਾਂ ਛੱਡਿਆ, ਜਾਂ ਜਿਹੜਾ ਛੱਡਣ ਵਾਸਤੇ ਆਪਾਂ ਟਰੀਟਮੈਂਟ ਲੈ ਰਹੇ ਹਾਂ। ਮੇਰੇ ਕੋਲ ਇੱਕ ਹੋਰ ਵੀਰ ਆ, ਐਡਵੋਕੇਟ ਨੇ, ਬੜੇ ਸਿਆਣੇ ਸੂਝਵਾਨ ਨੇ। ਉਹਨਾਂ ਨੇ ਮੇਰੇ ਕੋਲੋਂ ਛੇ ਕੁ ਮਹੀਨੇ ਪਹਿਲਾਂ ਮੈਡੀਸਨ ਖਾਧੀ ਸੀ, ਠੀਕ ਹੋ ਗਏ, ਬੜਾ ਸੋਹਣਾ ਰਹੇ, ਆਪਣੀ ਪ੍ਰੈਕਟਿਸ ਕਰਦੇ ਨੇ, ਸੂਝਵਾਨ ਨੇ, ਸਿਆਣੇ ਨੇ। ਤੁਸੀਂ ਜਾਣਦੇ ਹੋ ਕੋਈ ਐਡਵੋਕੇਟ ਬੰਦਾ ਸੂਝਵਾਨ ਹੀ ਹੋਵੇਗਾ, ਸਿਆਣਾ ਹੀ ਹੋਵੇਗਾ। ਤਾਂ ਮਹੀਨਾ ਕੁ ਪਹਿਲਾਂ ਮੈਨੂੰ ਫੋਨ ਆਉਂਦਾ ਉਹਨਾਂ ਦਾ, ਕਹਿੰਦੇ ਡਾਕਟਰ ਸਾਹਿਬ ਵੀ ਬਹੁਤ ਮੰਦਾ ਹਾਲ ਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਵੀ ਮੈਨੂੰ ਦਸ ਪੰਦਰਾਂ ਦਿਨ ਹੋ ਗਏ, ਮੈਂ ਦੁਬਾਰਾ ਫਿਰ ਆਪਣਾ ਸਮਾਨ ਲਾਉਣ ਲੱਗ ਪਿਆ। ਮੈਂ ਕਿਹਾ ਵੀ ਬੜੀ ਮਾੜੀ ਗੱਲ ਹੋਈ। ਮੈਂ ਕਾਰਨ? ਕਹਿੰਦੇ ਬਸ ਜਿਹੜਾ ਬੰਦਾ ਸਾਨੂੰ ਸਮਾਨ ਦਿੰਦਾ ਹੁੰਦਾ ਸੀ ਉਹਦਾ ਮੈਨੂੰ ਦੋ ਤਿੰਨ ਵਾਰੀ ਫੋਨ ਆ ਗਿਆ, ਬਸ ਉੱਥੋਂ ਹੀ ਕ੍ਰੇਵਿੰਗ ਸ਼ੁਰੂ ਹੀ ਹੋ ਗਈ ਤੇ ਮੈਂ ਜਾ ਕੇ ਲਿਆਉਂਦਾ ਇੱਕ ਮੈਨੂੰ ਇੱਕ ਹਫ਼ਤਾ ਹੋ ਗਿਆ ਲਗਭਗ ਵੀ ਮੈਂ ਇਹ ਲਾ ਰਿਹਾ। ਔਰ ਮੈਨੂੰ ਕਹਿੰਦਾ ਮੈਂ ਆਇਆ, ਮੈਂ ਕੱਲ੍ਹ ਨੂੰ ਜਾਂ ਪਰਸੋਂ ਤੁਹਾਡੇ ਕੋਲ ਆਇਆ, ਦਸ ਬਾਰਾਂ ਦਿਨ ਹੋ ਚੁੱਕੇ, ਆਇਆ ਅਜੇ ਤੱਕ ਵੀ ਨਹੀਂ। ਕਿਉਂਕਿ ਜਦੋਂ ਅਸੀਂ ਨਸ਼ੇ ਦੀ ਗ੍ਰਿਫਤ ਵਿੱਚ ਆ ਜਾਂਦੇ ਹਾਂ, ਫਿਰ ਸਾਡਾ ਜਿਹੜਾ ਦਿਮਾਗ ਆ ਉਹ ਇੰਨਾ ਕੁ ਵੀਕ ਹੋ ਜਾਂਦਾ ਹੈ, ਸਾਡੀ ਜਿਹੜੀ ਸੋਚ ਸੋਚਣ ਸ਼ਕਤੀ ਆ ਉਹ ਇੰਨੀ ਕੁ ਤਹਿਸ ਨਹਿਸ ਹੋ ਜਾਂਦੀ ਆ ਵੀ ਚੰਗੇ ਪਾਸੇ ਵੱਲ ਨੂੰ ਕਦਮ ਪੁੱਟਣ ਵਾਸਤੇ ਸਾਨੂੰ ਬਹੁਤ ਐਨਰਜੀ ਲਾਉਣੀ ਪੈਂਦੀ ਹੈ, ਬੜਾ ਯਤਨ ਕਰਨਾ ਪੈਂਦਾ ਹੈ। ਨਸ਼ਾ ਕਰਨ ਵਾਸਤੇ ਕੀ ਕੀਤਾ? ਕਿਸੇ ਦਾ ਫੋਨ ਆਇਆ, ਗੱਡੀ ਚੱਕੀ, ਆਪਾਂ ਉਹਦੇ ਕੋਲ ਚਲੇ ਗਏ, ਨਸ਼ਾ ਫੜਿਆ, ਲਾ ਲਿਆ, ਬਸ ਖੇਡ ਖਤਮ। ਪਰ ਮੇਰੇ ਕੋਲ ਇਹ ਵੀ ਪਤਾ ਹੈ ਕਿ ਮੈਡੀਸਨ ਬਹੁਤ ਵਧੀਆ ਹੈ, ਇਹ ਵੀ ਪਤਾ ਕਿ ਮੈਂ ਛੱਡਣਾ ਹੈ, ਇਹ ਵੀ ਪਤਾ ਮੈਂ ਬਹੁਤਾ ਚਿਰ ਨਹੀਂ ਕਰ ਸਕਦਾ, ਇਹ ਵੀ ਪਤਾ ਕਿ ਮੇਰੀ ਜ਼ਿੰਦਗੀ ਸਾਰੀ ਬਰਬਾਦ ਹੋ ਸਕਦੀ ਆ। ਪਰ ਫਿਰ ਵੀ ਦੁਬਾਰਾ ਨਸ਼ਾ ਛੱਡਣ ਵਾਸਤੇ ਉਸ ਬੰਦੇ ਨੂੰ ਬਹੁਤ ਐਫਰਟ ਕਰਨੀ ਪਊਗੀ, ਛੇ ਮਹੀਨੇ ਹੋਰ ਸੰਘਰਸ਼ ਕਰਨਾ ਪਊਗਾ, ਆਪਣੇ ਆਪ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਇੱਥੇ ਤੱਕ ਕਿ ਮੇਰੇ ਕੋਲ ਇੱਕ ਪੇਸ਼ੈਂਟ ਹੋਰ ਹੈ ਫਤਿਹਗੜ੍ਹ ਸਾਹਿਬ ਸਾਹਿਬ ਤੋਂ। ਉਹ ਮੁੰਡੇ ਨੂੰ ਲਗਭਗ ਮਹੀਨਾ ਹੋ ਗਿਆ ਮੇਰੇ ਕੋਲ ਮੈਡੀਸਨ ਖਾਂਦਿਆਂ ਤੇ ਉਹ ਬੱਚਾ ਬਿਲਕੁਲ ਠੀਕ ਸੀਗਾ। ਦਸ ਕੁ ਦਿਨ ਪਹਿਲਾਂ ਉਹਨੂੰ ਉਹਦੇ ਉਹ ਪੁਰਾਣੇ ਆੜੀ ਘਰੋਂ ਜਾਂਦਾ ਮੋਬਾਈਲ ਠੀਕ ਕਰਾਉਣ ਦਾ ਮਾਰਾ, ਮੋਬਾਈਲ ਠੀਕ ਕਰਾਉਣ ਵਾਸਤੇ ਗਿਆ ਹੋਇਆ ਤਾਂ ਉਹਨਾਂ ਦੇ ਨਾਲ ਟੱਕਰਾ ਹੋ ਜਾਂਦਾ ਹੈ। ਉਹਨੂੰ ਫਿਰ ਆਪਣੀ ਸਿੱਖਿਆ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਹੱਥੋਂ ਨਿਕਲ ਚੱਲਿਆ, ਸਾਡੀ ਸੰਗਤ ਵਿੱਚ ਚੱਲਿਆ। ਤਾਂ ਉਹ ਮੁੰਡਾ ਇੰਜੈਕਟ ਕਰਦਾ ਸੀ, ਕਾਲੇ ਪੀਲੀਏ ਦੇ ਸ਼ਿਕਾਰ ਹੋਇਆ। ਮੈਂ ਥੋੜ੍ਹਾ ਜਿਹਾ ਡਰਾਇਆ ਸੀ ਵੀ ਜੇ ਹੁਣ ਤੂੰ ਨਸ਼ਾ ਇੱਕ ਵਾਰੀ ਛੱਡ ਦਿੱਤਾ, ਕਾਲਾ ਪੀਲੀ ਤੈਨੂੰ ਹੈਗਾ, ਤੇਰੇ ਗੁਰਦੇ ਖਰਾਬ ਹੋ ਜਾਣਗੇ, ਤੇਰਾ ਲੀਵਰ ਖਰਾਬ ਹੋ ਜਾਊਗਾ, ਔਰ ਤੂੰ ਹੁਣ ਦਵਾਈ ਖਾ ਰਿਹਾ, ਜੇ ਹੁਣ ਨਸ਼ਾ ਛੱਡ ਕੇ ਨਸ਼ਾ ਕਰੇਗਾ, ਇੰਜੈਕਟ ਕਰੇਗਾ ਤਾਂ ਮਰ ਜਾਏਗਾ।
ਪਰ ਉਹਦੇ ਨਾਲ ਦੇ ਸਾਥੀਆਂ ਨੇ, ਉਹ ਤੋਂ ਉਮਰ ਦੇ ਵਿੱਚ ਸਾਰੇ ਵਡੇਰੇ ਨੇ, ਵੱਡੇ ਨੇ ਉਹ, ਉਹ ਕਹਿੰਦੇ ਲੈ ਕੋਈ ਗੱਲ ਹੀ ਨਹੀਂ ਹੈਗੀ, ਬਸ ਤੂੰ ਟੀਕਾ ਨਹੀਂ ਲਾਉਣਾ ਨਾ ਲਾ, ਕੋਈ ਗੱਲ ਨਹੀਂ, ਪੇਪਰ ਤੇ ਲਾ ਲਾ। ਦੋਸਤੋ, ਉਸ ਬੱਚੇ ਨੂੰ ਦੁਬਾਰਾ ਉਹਨਾਂ ਮੁੰਡਿਆਂ ਨੇ ਪੇਪਰ ਤੇ ਚਿੱਟਾ ਲਾਉਣ ਲਾ ਦਿੱਤਾ। ਦੇਖੋ, ਬੜਾ ਸੋਹਣਾ ਉਹ ਚੱਲ ਰਿਹਾ ਸੀ, ਟਰੈਕ ਤੇ ਚੱਲ ਰਿਹਾ ਸੀ, ਛੱਡ ਰਿਹਾ ਸੀ, ਕੋਈ ਸਮੱਸਿਆ ਨਹੀਂ ਸੀ, ਕਿਸੇ ਦਵਾਈ ਵੀ ਕਾਫੀ ਘੱਟ ਗਈ ਸੀ ਉਹਦੀ, ਨੀਂਦ ਵੀ ਆ ਰਹੀ ਸੀ, ਭੁੱਖ ਵੀ ਲੱਗ ਰਹੀ ਸੀ, ਤੋੜ ਵੀ ਕੋਈ ਨਹੀਂ ਸੀ, ਸਰੀਰ ਨੂੰ ਲੋੜ ਵੀ ਕੋਈ ਨਹੀਂ ਸੀ। ਕਿਉਂਕਿ ਚੀਜ਼ਾਂ ਸਾਰੀਆਂ ਪੁੱਛੀਆਂ ਜਦੋਂ ਮੇਰੇ ਕੋਲ ਆਇਆ ਉਹ ਤੀਸਰੀ ਚੌਥੀ ਵਾਰੀ, ਮੈਂ ਉਹਨੂੰ ਸਾਰਾ ਕੁਝ ਪੁੱਛਿਆ ਵੀ ਤੈਨੂੰ ਕੋਈ ਤਕਲੀਫ ਸੀ? ਕਹਿੰਦਾ ਨਾ। ਮੈਂ ਕਿਹਾ ਨੀਂਦ ਨਹੀਂ ਸੀ ਆਉਂਦੀ? ਕਹਿੰਦਾ ਆਉਂਦੀ ਸੀ। ਭੁੱਖ ਲੱਗਦੀ ਸੀ? ਕੋਈ ਚੱਕਰ ਨਹੀਂ ਸੀ। ਬਸ ਕੀ ਸੁਸਾਇਟੀ, ਸੰਗਤ ਜਿਹੜੇ ਨਾਲ ਦੇ। ਚਲੋ ਮੈਂ ਉਹਨੂੰ ਇਕੱਲਾ ਕੀਤਾ, ਮੈਂ ਅੰਦਰ ਲੈ ਗਿਆ ਉਹਨੂੰ ਵੀ ਕਿੰਨੀ ਕੁ ਵਾਰੀ ਲਾਇਆ, ਪੁੱਛਿਆ, ਮੈਂ ਅੱਧਾ ਘੰਟਾ ਉਹਦੇ ਨਾਲ ਗੱਲਬਾਤ ਕੀਤੀ। ਤਾਂ ਮੁੰਡੇ ਕਿਹੜੇ ਨੇ ਮੈਨੂੰ, ਮੈਂ ਕਿਹਾ ਸ਼ਕਲਾਂ ਸੂਰਤਾਂ ਦਿਖਾ ਮਾੜੀ ਮੋਟੀ ਉਹਨਾਂ ਦੀਆਂ, ਚੱਕੀਆਂ ਤੇ ਮੈਨੂੰ ਵੀਡੀਓ ਦਿਖਾਉਣ ਲੱਗ ਪਿਆ ਉਹਨਾਂ ਦੀਆਂ। ਉਹਦੇ ਫੋਨ ਦੇ ਵਿੱਚ ਕਾਫੀ ਜ਼ਿਆਦਾ ਵੀਡੀਓ ਚਿੱਟਾ ਲਾਉਂਦਿਆਂ ਦੀਆਂ, ਹੋਰ ਗਾਲਮ ਗਾਲੀ ਹੁੰਦਿਆਂ ਦੀਆਂ, ਹੋਰ ਲੱਲਾ ਭੱਬਾ ਗੰਦਮੰਦ ਬੋਲਦਿਆਂ ਦੀਆਂ ਕਾਫੀ ਵੀਡੀਓ ਪਈਆਂ ਸੀ ਉਹਦੇ ਫੋਨ 'ਚ। ਤੇ ਮੈਂ ਉਹ ਤੋਂ ਜਦੇ ਡਿਲੀਟ ਕਰਵਾਈਆਂ, ਮੈਂ ਕਿਹਾ ਨਾ ਪੁੱਤ, ਕਿਉਂਕਿ ਜਦੋਂ ਰਾਤ ਨੂੰ ਸੌਂਦਾ ਨਹੀਂ ਉਹ, ਫਿਰ ਉਹ ਫੋਨ ਦੇਖਦਾ, ਫੋਨ ਦੇ ਵਿੱਚ ਉਹ ਵੀਡੀਓ ਪਈਆਂ ਨੇ। ਜਦੋਂ ਬੱਚਾ ਵੀਡੀਓ ਦੇਖੂਗਾ ਤਾਂ ਨੈਚੁਰਲ ਜਿਹੀ ਗੱਲ ਆ, ਉਹਦਾ ਦਿਮਾਗ ਵਾਰ-ਵਾਰ ਉੱਧਰ ਹੀ ਜਾਊਗਾ। ਮੇਰੇ ਕਹਿਣ ਤੋਂ ਮੁਰਾਦ ਇਹ ਆ ਵੀ ਜਦੋਂ ਸਾਡੇ ਬੱਚੇ ਜਾਂ ਸਾਡਾ ਕੋਈ, ਭਾਵੇਂ ਕੋਈ ਸਾਡਾ ਕਿਸੇ ਦਾ ਪੁੱਤਰ ਹੈ, ਭਰਾ ਹੈ, ਪਤੀ ਹੈ, ਕੋਈ ਵੀ ਆ, ਭਾਵੇਂ ਸਾਡੇ ਕੋਲੋਂ ਟਰੀਟਮੈਂਟ ਕਰਵਾਉਂਦੇ ਹਾਂ, ਭਾਵੇਂ ਰੀਹੈਬ ਸੈਂਟਰ ਦੇ ਵਿੱਚ ਆਪਾਂ ਉਹਨਾਂ ਨੂੰ ਭੇਜਦੇ ਹਾਂ ਤੰਦਰੁਸਤ ਹੋਣ ਵਾਸਤੇ, ਜਦੋਂ ਘਰੇ ਆਉਂਦਾ ਹੈ ਤਾਂ ਉਹਦੇ ਫੋਨ ਵੀ ਚੈੱਕ ਕਰੋ, ਉਹਦੇ ਫੋਨ ਵੀ ਦੇਖੋ ਕਿਹਨੂੰ ਫੋਨ ਕਰਦਾ ਹੈ, ਕਿਹਦੇ ਨਾਲ ਗੱਲਬਾਤ ਕਰਦਾ ਹੈ, ਉਹਦੇ ਫੋਨ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਵੀਡੀਓਜ਼ ਤਾਂ ਨਹੀਂ ਪਈਆਂ, ਉਹਦੇ ਕੋਲ ਕੰਟੈਕਟ ਨੰਬਰ ਇੱਦਾਂ ਦੇ ਤਾਂ ਨਹੀਂ ਹੈਗੇ। ਜਦੋਂ ਤੱਕ ਆਪਾਂ ਇਹ ਸਾਰੀਆਂ ਮੋਰੀਆਂ ਬੰਦ ਨਹੀਂ ਕਰਾਂਗੇ, ਉਦੋਂ ਤੱਕ ਨਸ਼ਾ ਛੱਡਣ ਵਾਲਾ ਬੰਦਾ ਨਸ਼ਾ ਨਹੀਂ ਛੱਡ ਸਕਦਾ। ਕਿਉਂਕਿ ਜਦੋਂ ਅਸੀਂ ਚੰਗਾ ਕੰਮ ਕਰਨਾ ਹੋਵੇ ਸਾਨੂੰ ਹਜ਼ਾਰ ਯਤਨ ਕਰਨਾ ਪੈਂਦਾ ਹੈ। ਮਾੜਾ ਯਤਨ ਕਰਨ ਵਾਸਤੇ, ਮਾੜਾ ਕੰਮ ਕਰਨ ਵਾਸਤੇ ਸਾਨੂੰ ਯਤਨ ਕਰਨ ਦੀ ਐਨਰਜੀ ਲੈਵਲ ਜਿਹੜਾ ਉਹ ਉਹਦੀ ਜ਼ਰੂਰਤ ਨਹੀਂ ਪੈਂਦੀ। ਦਿਮਾਗ ਸਾਡੇ ਬਹੁਤ ਤੇਜ਼ ਨੇ ਸਾਰਿਆਂ ਦੇ ਹੀ, ਨਸ਼ਾ ਘਰ ਘਰ ਵਿਕਦਾ ਹੈ। ਸੋ ਇਸ ਕਰਕੇ ਆਪਾਂ ਆਪਣੇ ਪਰਿਵਾਰ ਦੀ ਸੰਭਾਲ ਕਰਨ ਵਾਸਤੇ ਬਹੁਤ ਜ਼ਰੂਰੀ ਆ ਕਿ ਜਿਹੜੇ ਕੰਟੈਕਟੀਵਿਟੀ ਆ, ਸੋਸ਼ਲ ਐਕਟੀਵਿਟੀ ਆ, ਉਹਨਾਂ ਲੋਕਾਂ ਦੇ ਨਾਲੋਂ ਤੋੜੀ ਜਾਵੇ ਜਿਹੜੇ ਚੰਗੇ ਬੰਦੇ ਨੇ। ਦੀ ਸੰਭਾਲ ਕਰਨ ਵਾਸਤੇ ਬਹੁਤ ਜ਼ਰੂਰੀ ਆ ਕਿ ਜਿਹੜੇ ਕੰਟੈਕਟੀਵਿਟੀ ਆ, ਸੋਸ਼ਲ ਐਕਟੀਵਿਟੀ ਆ, ਉਹਨਾਂ ਲੋਕਾਂ ਦੇ ਨਾਲੋਂ ਤੋੜੀ ਜਾਵੇ, ਜਿਹੜੇ ਚੰਗੇ ਬੰਦੇ ਨੇ ਉਹਨਾਂ ਨਾਲ ਜੋੜੀ ਜਾਵੇ।
ਜਦੋਂ ਅਸੀਂ ਧਾਰਮਿਕ ਕਾਰਜ ਕਰਾਂਗੇ, ਕੋਈ ਪਾਠ ਕਰਾਂਗੇ, ਗੁਰਦੁਆਰੇ ਜਾਵਾਂਗੇ, ਮੰਦਰ ਜਾਵਾਂਗੇ, ਕਿਤੇ ਹਸਪਤਾਲ ਜਾਵਾਂਗੇ, ਕਿਤੇ ਮੇਲੇ ਗੇਲੇ ਤੇ ਜਾਵਾਂਗੇ, ਪਰਿਵਾਰ ਦੇ ਨਾਲ ਰਵਾਂਗੇ, ਇਕੱਲਾ ਨਹੀਂ ਰਵਾਂਗੇ, ਤਾਂ ਫਿਰ ਇਹ ਚੀਜ਼ਾਂ ਕਰਨੀਆਂ ਬੜੀਆਂ ਸੌਖੀਆਂ ਹੋ ਜਾਂਦੀਆਂ। ਨਸ਼ਾ ਛੱਡਣਾ ਕੋਈ ਬਹੁਤਾ ਔਖਾ ਨਹੀਂ, ਛੱਡ ਕੇ ਰੱਖਣ ਵਾਸਤੇ ਥੋੜ੍ਹਾ ਜਿਹਾ ਔਖਾ ਹੈ, ਪਰ ਜੇ ਅਸੀਂ ਸਿੱਖਿਆ ਲੈ ਕੇ ਪੂਰੇ ਟ੍ਰੇਨਡ ਹੋ ਕੇ ਇਹ ਕਾਰਜ ਕਰੀਏ ਤਾਂ ਕੋਈ ਬਹੁਤਾ ਔਖਾ ਨਹੀਂ। ਕਿਉਂਕਿ ਬਹੁਤ ਲੋਕ ਨੇ ਜਿਹੜੇ ਸਾਡੀਆਂ ਇਹਨਾਂ ਚੀਜ਼ਾਂ ਨੂੰ ਮੰਨ ਕੇ, ਇਹਨਾਂ ਗੱਲਾਂ ਨੂੰ ਮੰਨ ਕੇ, ਉਹਨਾਂ ਤੇ ਧਿਆਨ ਕੇਂਦਰਿਤ ਕਰਕੇ ਆਪਣੀ ਸਿਹਤ ਵੱਲ ਜਦੋਂ ਧਿਆਨ ਕਰ ਲੈਂਦੇ, ਫੋਕਸ ਕਰ ਲੈਂਦੇ ਹਾਂ ਕਿ ਹਾਂ ਮੈਂ ਇਹ ਕੰਮ ਕਰਨਾ ਹੀ ਕਰਨਾ, ਮੈਂ ਨਸ਼ਾ ਛੱਡਣਾ ਹੀ ਛੱਡਣਾ ਹੈ। ਔਰ ਨਾਲ ਇਹ ਵੀ ਨਹੀਂ ਕਿ ਚਿੱਟਾ ਛੱਡਿਆ ਸ਼ਰਾਬ ਪੀਣ ਲੱਗ ਪਏ, ਜਾਂ ਸ਼ਰਾਬ ਛੱਡੀ ਡੋਡੇ ਖਾਣ ਲੱਗ ਪਏ, ਜਾਂ ਡੋਡੇ ਛੱਡੇ ਗੋਲੀ ਖਾਣ ਲੱਗ ਪਏ। ਨਾ, ਜਦੋਂ ਆਪਾਂ ਕੁਇਟ ਕਰਨਾ ਹੈ, ਭਾਵ ਕਿ ਨਸ਼ਾ ਨਹੀਂ ਕਰਨਾ, ਤਾਂ ਫਿਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ, ਤਾਂ ਹੀ ਅਸੀਂ ਬਚ ਸਕਾਂਗੇ, ਤਾਂ ਹੀ ਸਾਡਾ ਜੀਵਨ ਹੈ ਜਿਹੜਾ ਉਹ ਮਨੁੱਖਾਂ ਵਾਲਾ ਹੋ ਸਕਦਾ ਹੈ। ਨਹੀਂ ਤਾਂ ਦੋਸਤੋ ਹਾਲ ਬਹੁਤ ਮੰਦੇ ਹੋਣ ਵਾਲੇ ਆ। ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਸਾਨੂੰ ਵਾੜ ਬਹੁਤ ਮਜ਼ਬੂਤ ਕਰਨੀ ਪੈਣੀ ਹੈ। ਕਾਫੀ ਤਰ੍ਹਾਂ ਦੇ ਨਾਲ ਪਰਿਵਾਰ ਦਾ ਸਾਥ, ਮੈਡੀਸਨ ਦਾ, ਡਾਕਟਰ ਦਾ, ਕਾਉਂਸਲਰਾਂ ਦਾ, ਇੱਕ ਪੂਰੀ ਟੀਮ ਬਣ ਕੇ ਟੀਮ ਵਰਕ ਹੁੰਦਾ ਹੈ, ਫਿਰ ਆਪਾਂ ਆਪਣੇ ਮਰੀਜ਼ ਨੂੰ ਬਚਾ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ। ਅਗਲੀ ਵੀਡੀਓ ਦੇ ਵਿੱਚ ਆਪ ਜੀ ਨੂੰ ਫੇਰ ਮਿਲਾਂਗੇ। ਆਪ ਜੀ ਨੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ, ਕਮੈਂਟ ਕਰਨੇ, ਸ਼ੇਅਰ ਕਰਨੇ, ਔਰ ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਹੈ, ਕੋਈ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਸਾਡੇ ਦਿੱਤੇ ਹੋਏ ਫੋਨ ਨੰਬਰ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ, ਰੱਬ ਰਾਖਾ।